ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ, ਉੱਥੇ ਹੀ ਪੁਲਿਸ ਲਈ ਵੀ ਇਹ ਵਾਰਦਾਤਾਂ ਪਰੇਸ਼ਾਨੀ ਦਾ ਕਾਰਨ ਬਣੀਆਂ ਹੋਈਆਂ ਹਨ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਮੋਹਨ ਫਾਸਟ ਫੂਡ ਦੇ ਬਿਲਕੁਲ ਹੀ ਨਜ਼ਦੀਕ ਅਜੇ ਕਰਿਆਨਾ ਸਟੋਰ ਵਿਖੇ, ਜਿੱਥੋਂ ਕਿ ਚੋਰ ਭਾਰੀ ਮਾਤਰਾ ਵਿੱਚ ਕਰਿਆਨੇ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਸ਼ਨੀਵਾਰ ਨੂੰ ਦੁਕਾਨ ਬੰਦ ਕਰਕੇ ਗਏ ਸਨ ਤੇ ਸੋਮਵਾਰ ਜਦੋਂ ਉਹਨਾਂ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਚੋਰਾਂ ਨੇ ਦੁਕਾਨ ਦੇ ਸਟੋਰ ਦਾ ਦਰਵਾਜ਼ਾ ਤੋੜ ਕੇ ਸਟੋਰ ਵਿੱਚੋਂ 6 ਬੋਰੇ ਚਾਹ ਪੱਤੀ ਦੇ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਹੋਇਆ ਸੀ। ਉਹਨਾਂ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਮੈਂ ਅਜੇ ਜਨਰਲ ਸਟੋਰ, ਮੇਰੇ ਫਾਦਰ ਤੇ ਮੈਂ ਉਹਨਾਂ ਦਾ ਬੇਟਾ ਵਿਜੇ ਕੁਮਾਰ। ਤੇ ਮੈਂ ਸ਼ਨੀਵਾਰ ਲਾ ਕੇ ਗਿਆ, ਸਮਾਨ ਸਮੂਨ ਕਰਕੇ ਗਿਆ ਤੇ ਮੈਂ ਕੱਲ ਜਿੱਦਾਂ ਹੁਣ ਆਮ ਰੂਟੀਨ ਦੇ ਵਿੱਚ ਆਪਾਂ ਐਤਵਾਰ ਆਉਂਦੇ, ਸੌਦਾ ਸਹੀ ਸੂਈ ਕਰਦੇ ਹਾਂ, ਸੈਟਿੰਗ ਕਰਦੇ ਹਾਂ, ਪਰ ਉਹ ਸਹੀ ਨਹੀਂ ਕਰ ਹੋਈ। ਤੇ ਜਦੋਂ ਨੂੰ ਅੱਜ ਸਵੇਰੇ ਆਇਆ ਤੇ ਜਦੋਂ ਮੈਂ ਤਾਲਾ ਖੋਲ੍ਹਿਆ ਤੇ ਉਹਦੇ ਵਿੱਚ ਮੈਂ ਦੇਖਿਆ ਕਿ ਸਾਹਮਣੇ ਕੁਝ ਜਿੱਦਾਂ ਹਲਚਲ ਹੋਈ ਕੁਝ ਬੋਰੇ ਦੇ ਵਿੱਚ। ਫਿਰ ਮੈਨੂੰ ਸਮਝ ਨਹੀਂ ਆਈ ਤੇ ਮੈਂ ਕਿਹਾ ਦੇਖਾਂਗੇ ਦੇਖਣ। ਫਿਰ ਮੈਂ ਜਦੋਂ ਦੇਖਣ ਲੱਗਾ, ਸਕੈਨਿੰਗ ਦੇਖ ਕੇ ਫਿਰ ਮੈਂ ਦੇਖਿਆ ਪਰਲੇ ਪਾਸੇ ਇੱਕ ਤਾਲਾ ਟੁੱਟਾ ਪਿਆ, ਤਾਲੇ ਦੇ ਵਿੱਚੋਂ ਅਰਲ ਟੁੱਟਾ ਪਿਆ। ਅਰਲ ਟੁੱਟ ਕੇ ਉਹਦੇ ਵਿੱਚੋਂ ਖੋਲ੍ਹ ਕੇ ਵਿੱਚੋਂ ਬੋਰੇ ਵਿੱਚੋਂ ਚੱਕੇ ਗਏ ਤੇ ਕਈ ਬੋਰੇ ਜਦੋਂ ਪਾੜ ਕੇ ਪਿੱਛੇ ਧੰਗ ਚ ਲੱਗੇ ਸੀਗੇ, ਬੋਰਿਆਂ ਨੂੰ ਚੱਕ ਕੇ ਅੱਗੇ ਲਿਆਏ ਗਿਆ ਤੇ ਉਹਦੇ ਵਿੱਚ ਉਹਨਾਂ ਨੂੰ ਦੇਖੀ ਗਿਆ, ਛਾਣ ਛਾਣ ਕੇ ਮਾਲ ਜਿਹੜਾ ਲੈ ਕੇ ਗਏ ਇਹਦੇ ਵਿੱਚੋਂ।
ਛਾਣ ਛਾਣ ਕੇ ਮਾਲ।
ਕੀ ਲੈ ਗਏ ਆ?
ਇਹਦੇ ਵਿੱਚੋਂ ਆਪਣੇ
8 ਬੋਰੇ ਚਾਹ ਦੇ ਆ।
ਛੇ ਨਹੀਂ, 6 ਕੁ ਬੋਰੇ ਚਾਹ ਦੇ ਆ। ਉਹ ਤਾਂ ਪਹਿਲਾਂ ਜਿਹੜੇ ਨਿਗਾਹ ਪੈਂਦੀ ਪਈ ਆ, ਉਹ ਬੋਰੇ ਮਿਸ ਆ ਜਿਹੜੇ ਅਫਸਰਾ ਚਾਹ ਦੇ 20 ਵਾਲੇ ਦੇ। ਤੇ ਬਾਕੀ ਅਜੇ ਦੇਖਾਂਗੇ ਉਹਦੇ ਵਿੱਚ ਕੀ ਕੀ ਸ਼ੈਂਪੂ ਦੀਆਂ ਪੇਟੀਆਂ, ਕੁਝ ਜਿੱਦਾਂ ਮਸਾਲੇ ਦੇ ਬੋਰੇ ਕਿੱਦਾਂ ਚੱਕੇ ਗਏ ਆ।
ਸ਼ੈਂਪੂ ਪੇਟੀਆਂ।
ਹੁਣ ਉਹਦੇ ਵਿੱਚੋਂ ਇਹ ਨਹੀਂ ਪਤਾ ਕੀ ਚੱਕੇ ਗਿਆ ਕਿ ਕੀ ਨਹੀਂ ਰੱਖਿਆ ਗਿਆ। ਹੁਣ ਇਹਦੇ ਵਿੱਚੋਂ ਸਕੈਨ ਬਾਕੀ ਕਰਾਂਗੇ ਆਪਾਂ, ਛਾਣਬੀਣ ਕਰਾਂਗੇ, ਹੁਣ ਵਿੱਚ ਦੇਖਾਂਗੇ ਕੀ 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 ਮਿਸ ਆ ਇਹਦੇ ਵਿੱਚੋਂ।
ਠੀਕ, ਕਿੰਨਾ ਕੁ ਨੁਕਸਾਨ ਲੱਗਦਾ?
ਤਕਰੀਬਨ 8000 ਦਾ ਬੋਰਾ ਥੋੜਾ ਚੋਣ ਦਾ ਸਿੱਧਾ ਹੀ ਆ ਉਹ।
ਅੱਠੋਂ ਅੱਠ ਚੌਂਹਠ ਦਾ ਸਿੱਧਾ ਹੀ ਆ ਬੋਰਾ। ਬਾਕੀ ਹੁਣ ਦੇਖਾਂਗੇ, ਕਿਉਂਕਿ ਮਾਲ ਤਾਂ ਇਹਦੇ ਅਣਗਿਣਤ ਦਾ ਪਿਆ ਹੀ ਹੁੰਦਾ ਹੀ ਆ ਵੀ ਕੋਈ ਪਤਾ ਨਹੀਂ ਦੁਕਾਨਦਾਰ ਨੂੰ ਕੀ ਹਿਸਾਬ, ਕੀ ਕੀ ਮਾਲ ਆਉਂਦਾ ਤੇ ਕਿੰਨਾ ਕੁ ਜਾਂਦਾ।
ਲੱਖ ਸਵਾ ਲੱਖ ਰੁਪਏ ਦਾ।
ਪੁਲਿਸ ਨੂੰ ਦੱਸਤਾ ਤੁਸੀਂ?
ਹਜੇ ਪੁਲਿਸ ਵਾਲੇ ਰਿਪੋਰਟ ਨਹੀਂ ਹੋਈ ਆ, ਫੋਨ ਕੀਤਾ ਹੈ ਮਤਲਬ ਇਹਨਾਂ ਨੇ ਤੇ ਸ਼ਾਇਦ ਆਊਗੇ ਹੁਣ, ਫਿਰ ਉਸ ਤੋਂ ਬਾਅਦ ਗੱਲਬਾਤ ਅਗਲੀ ਕਾਰਵਾਈ ਕੀਤੀ ਜਾਊ।
ਜ਼ਿਕਰਯੋਗ ਹੈ ਕਿ ਫਗਵਾੜਾ ਇਲਾਕੇ ਵਿੱਚ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ, ਤਾਂ ਜੋ ਇਲਾਕਾ ਵਾਸੀ ਵੀ ਰਾਹਤ ਭਰੀ ਜ਼ਿੰਦਗੀ ਬਤੀਤ ਕਰ ਸਕਣ। ਫਗਵਾੜਾ ਤੋਂ ਨਵਰੰਗ ਚੈਨਲ ਲਈ MS ਰਾਜਾ ਦੀ ਰਿਪੋਰਟ। ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ, ਉੱਥੇ ਹੀ ਪੁਲਿਸ ਲਈ ਵੀ ਇਹ ਵਾਰਦਾਤਾਂ ਪਰੇਸ਼ਾਨੀ ਦਾ ਕਾਰਨ ਬਣੀਆਂ ਹੋਈਆਂ ਹਨ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਮੋਹਨ ਫਾਸਟ ਫੂਡ ਦੇ ਬਿਲਕੁਲ ਹੀ ਨਜ਼ਦੀਕ ਅਜੇ ਕਰਿਆਨਾ ਸਟੋਰ ਵਿਖੇ, ਜਿੱਥੋਂ ਕਿ ਚੋਰ ਭਾਰੀ ਮਾਤਰਾ ਵਿੱਚ ਕਰਿਆਨੇ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ।
ਇਸ ਸੰਬੰਧੀ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਸ਼ਨੀਵਾਰ ਨੂੰ ਦੁਕਾਨ ਬੰਦ ਕਰਕੇ ਗਏ ਸਨ ਤੇ ਸੋਮਵਾਰ ਜਦੋਂ ਉਹਨਾਂ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਚੋਰਾਂ ਨੇ ਦੁਕਾਨ ਦੇ ਸਟੋਰ ਦਾ ਦਰਵਾਜ਼ਾ ਤੋੜ ਕੇ ਸਟੋਰ ਵਿੱਚੋਂ 6 ਬੋਰੇ ਚਾਹ ਪੱਤੀ ਦੇ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਹੋਇਆ ਸੀ। ਉਹਨਾਂ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਜ਼ਿਕਰਯੋਗ ਹੈ ਕਿ ਫਗਵਾੜਾ ਇਲਾਕੇ ਵਿੱਚ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ, ਤਾਂ ਜੋ ਇਲਾਕਾ ਵਾਸੀ ਵੀ ਰਾਹਤ ਭਰੀ ਜ਼ਿੰਦਗੀ ਬਤੀਤ ਕਰ ਸਕਣ। ਫਗਵਾੜਾ ਤੋਂ ਨਵਰੰਗ ਚੈਨਲ ਲਈ MS ਰਾਜਾ ਦੀ ਰਿਪੋਰਟ।